ਠੀਕ ਹੈ ਜੀ ਜ਼ਿੰਦਗੀ ਦੇਣ ਵਾਲਾ ਰੱਬ ਹੈ ਉਹ ਭਗਵਾਨ ਹੈ ਪ੍ਰਭੂ ਹੈ ਪਰਮਾਤਮਾ ਹੈ ਪਰ ਗੁਰੂ ਦਾ ਹੋਣਾ ਕਿਉਂ ਜ਼ਰੂਰੀ ਹੈ ਚਲ ਤੈਨੂੰ ਦੱਸਦੇ ਹਾਂ ਕਹਿ ਕੇ ਫਕੀਰ ਰਾਜਨ ਨਾਲ ਲੈ ਗਏ ਰਾਜਨ ਨੂੰ ਲੈ ਕੇ ਇੱਕ ਐਸੀ ਜਗ੍ਹਾ ਗਏ ਜਿੱਥੇ ਇੱਕ ਜ਼ਮੀਨ ਥੋੜੀ ਜਿਹੀ ਜ਼ਮੀਨ ਸੀ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਫੁੱਲ ਖਿਲੇ ਹੋਏ ਸੀ ਉੱਥੇ ਹੁਣ ਕਈ ਜਗ੍ਹਾ ਫੁੱਲਾਂ ਦੀ ਖੇਤੀ ਹੁੰਦੀ ਹੈ ਕਈਆਂ ਨੇ ਨਾ ਫੁੱਲ ਵੇਚਣ ਵਾਸਤੇ ਫੁੱਲਾਂ ਦੀ ਖੇਤੀ ਕੀਤੀ ਹੁੰਦੀ ਫੁੱਲ ਲਗਾਏ ਹੁੰਦੇ ਆ ਉਹ ਜ਼ਮੀਨ ਦਾ ਟੁਕੜਾ ਫੁੱਲਾਂ ਨਾਲ ਭਰਿਆ ਸੀ ਔਰ ਨਾਲ ਹੀ ਜ਼ਮੀਨ ਸੀ ਜਿਹੜੀ ਖਾਲੀ ਪਈ ਹੋਈ ਸੀ ਬੰਜਰ ਤਾਂ ਉਸ ਵੇਲੇ ਫਕੀਰਾਂ ਨੇ ਕਿਹਾ ਬਾਦਸ਼ਾਹ ਨੂੰ ਕਿ ਰਾਜਾ ਇੱਧਰ ਦੇਖ ਆਹ ਜ਼ਮੀਨ ਨੂੰ ਦੇਖ ਫੁੱਲਾਂ ਨਾਲ ਭਰੀ ਹੋਈ ਐ ਤੇ ਆਹ ਜ਼ਮੀਨ ਨੂੰ ਦੇਖ ਇੱਥੇ ਘਾਹ ਫੂਸ ਉੱਗਿਆ ਹੋਇਆ ਜੜੀਆਂ ਬੂਟੀਆਂ ਉੱਗੀਆਂ ਹੋਈਆਂ ਹੈ ਹੁਣ ਕਹਿੰਦੇ ਸਮਝ ਬਾਦਸ਼ਾਹ ਆ ਵੀ ਜ਼ਮੀਨ ਰੱਬ ਦੀ ਐ ਤਾਂ ਆ ਵੀ ਜ਼ਮੀਨ ਕਹਦੇ ਹੋ ਰੱਬ ਦੀ ਐ ਪਰ ਇਹ ਜ਼ਮੀਨ ਦੇ ਉੱਪਰ ਫੁੱਲ ਖਿਲੇ ਹੋਏ ਐ ਔਰ ਆ ਜ਼ਮੀਨ ਤੇ ਘਾਸ ਫੁੱਜ ਖिल्या ਹੋਇਆ ਹੈ ਹਾਲਾਂਕਿ ਇਹ ਵੀ ਧਰਤੀ ਦਾ ਮਾਲਕ ਰੱਬ ਹੀ ਹੈ ਤਾਂ ਆ ਧਰਤੀ ਦਾ ਮਾਲਕ ਵੀ ਉਹ ਰੱਬ ਹੀ ਹੈ ਫੇ ਫਰਕ ਕੀ ਹੈ ਫਰਕ ਇਹ ਹੈ ਕਿ ਇਹ ਵੀ ਧਰਤੀ ਰੱਬ ਦੀ ਹੈ ਇਹ ਵੀ ਧਰਤੀ ਰੱਬ ਦੀ ਹੈ ਪਰ ਧਰਤੀ ਦੇ ਉੱਪਰ ਅਗਰ ਅਸੀਂ ਫੁੱਲ ਖਿਲਾਣੇ ਐ ਤਾਂ ਉਹਦੇ ਵਾਸਤੇ ਮਾਲੀ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਕਿ ਜਦ ਤੱਕ ਬੀਜ ਬੀਜਣ ਵਾਲਾ ਮਾਲੀ ਨਹੀਂ ਹੋਏਗਾ ਉਹ ਧਰਤੀ ਦੇ ਕਦੀ ਸੁੰਦਰ ਫੁੱਲ ਉਹ ਨਹੀਂ ਸਕਦੇ ਠੀਕ ਹੈ ਧਰਤੀ ਦਾ ਮਾਲਿਕ ਤਾਂ ਰੱਬ ਹੀ ਹੈ ਪਰ ਉਹਦੇ ਨਾਲ-ਨਾਲ ਉਹ ਧਰਤੀ ਦੀ ਸੰਭਾਲ ਕਰਨ ਵਾਲਾ ਉਹਦੇ ਅੰਦਰ ਸਹੀ ਬੀਜ ਬੀਜਣ ਵਾਲਾ ਮਾਲੀ ਵੀ ਚਾਹੀਦਾ ਹੈ ਕਹਿੰਦੇ ਬਸ ਇਸੇ ਤਰ੍ਹਾਂ ਇਹ ਜ਼ਿੰਦਗੀ ਦਾ ਮਾਲਿਕ ਤਾਂ ਰੱਬ ਹੀ ਹੈ ਭਗਵਾਨ ਹੀ ਹੈ ਪਰਮਾਤਮਾ ਹੀ ਹੈ ਪਰ ਇਹ ਜ਼ਿੰਦਗੀ ਦੇ ਅੰਦਰ ਸਹੀ ਵਿਚਾਰ ਸਹੀ ਆਦਤ ਸਹੀ ਕਰਮਾਂ ਦੀ ਖੇਤੀ ਬੀਜਣ ਵਾਲਾ ਉਹ ਮੁਰਸ਼ਿਦ ਹੁੰਦਾ ਹੈ ਕਿ ਜਦੋਂ ਇਨਸਾਨ ਦੇ ਜੀਵਨ 'ਚ ਸਹੀ ਵਿਚਾਰ ਜਾਂਦੇ ਆ ਫੇਰ ਹੀ ਇਨਸਾਨ ਦੇ ਜੀਵਨ 'ਚ ਖੁਸ਼ੀਆਂ ਦੇ ਫੁੱਲ ਕਹਦੇ ਹੋ ਖਿਲਦੇ ਇਸ ਲਈ ਸਮਝਣਾ ਜ਼ਰਾ ਇੱਥੋਂ ਪਤਾ ਲੱਗਦਾ ਕਿ ਜੀਵਨ 'ਚ ਜਿੱਦਾਂ ਹੁਣ ਫਰਜ਼ ਕਰੋ ਇੱਕ ਬੱਚਾ ਜਨਮ ਲੈਂਦਾ ਹੈ ਹੁਣ ਇੱਕ ਬੱਚਾ ਜਨਮ ਲੈਂਦਾ ਹੈ ਅਗਰ ਉਹਨੂੰ ਸਹੀ ਸਿੱਖਿਆ ਮਿਲੇ ਤਾਂ ਬੱਚਾ ਸਹੀ ਇਨਸਾਨ ਬਣ ਜਾਏਗਾ ਅੱਗੇ ਜਾ ਕੇ ਕੋਈ ਬੜਾ ਅਫਸਰ ਬਣ ਜਾਏਗਾ ਤਾਂ ਪਰ ਜੇ ਉਹ ਬੱਚਾ ਗਲਤ ਰਸਤੇ ਚਲਾ ਜਾਵੇ ਪੜੇ ਨਾ ਨਸ਼ੇ ਕਰਨ ਲੱਗ ਜਾਵੇ ਤਾਂ ਉਹ ਹੀ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਲੇਗਾ ਕਿ ਨਹੀਂ ਹੁਣ ਜ਼ਿੰਦਗੀ ਦੇਣ ਵਾਲਾ ਤਾਂ ਜ਼ਿੰਦਗੀ ਤਾਂ ਰੱਬ ਨੇ ਉਹਨੂੰ ਵੀ ਦਿੱਤੀ ਜ਼ਿੰਦਗੀ ਭਗਵਾਨ ਨੇ ਉਹਨੂੰ ਵੀ ਦਿੱਤੀ ਪਰ ਅੱਗੇ ਉਹਨੂੰ ਸੰਗਤ ਕਿੱਦਾਂ ਨਹੀਂ ਮਿਲਦੀ ਹੈ ਅੱਗੇ ਉਹਨੂੰ ਸਿੱਖਿਆ ਕਿੱਦਾਂ ਨਹੀਂ ਮਿਲਦੀ ਹੈ ਇਹਦਾ ਪ੍ਰਭਾਵ ਉਹਦੇ ਜੀਵਨ ਤੇ ਬਹੁਤ بڑا ਪੈਂਦਾ ਹੈ ਸਮਝਿਦਿਓ ਕਿ ਨਹੀਂ ਤਾਂ ਹੀ ਤਾਂ ਦੱਸਿਆ ਜਾਂਦਾ ਕਿ ਇਨਸਾਨ ਦੇ ਜੀਵਨ ਚ ਸਹੀ ਸੰਗਤ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਔਰ ਜਿਸ ਤਰ੍ਹਾਂ ਸੀ ਦੱਸਿਆ ਕਿ ਕੋਈ ਵੀ ਜ਼ਮੀਨ ਦਾ ਟੁਕੜਾ ਆਪਣੇ ਆਪ ਸੁੰਦਰ ਨਹੀਂ ਬਣਤਾ ਉਸੇ ਸੁੰਦਰ ਬਣਾਉਣੇ ਲਈ ਮਿਹਨਤ ਕਰਨੀ ਪड़ती है ऐसे ही इंसान का जीवन है कि जे इंसान सोचे कि जीवन अपने आप ही सोना बन जावे त एਦੇ वास्ते ਵੀ ਸਾਨੂੰ ਮਿਹਨਤ ਕਰਨੀ ਪੈਣੀ ਹੈ एਦੇ वास्ते ਵੀ ਸਾਨੂੰ ਅੱਛੀਆਂ ਆਦਤਾਂ ਅਪਣਾਉਣੀਆਂ ਇਸੇ ਲਈ ਕਬੀਰ ਸਾਹਿਬ ਨੇ ਕਿਹਾ ਹੈ ਕਿ ਜੋ ਸ਼ਕਤੀ ਬ੍ਰਹਿਮੰਡ ਮੇ ਸੋ ਤੁਜ ਮੇ ਵਿਦਮਾਨ ਕਹਿਤ ਕਬੀਰ ਗਰ ਪਾਣਾ ਚਾਹੋ ਲੈ ਸਤਿਗੁਰ ਸੇ ਗਿਆਨ ਉਹ ਕਹਿੰਦੇ ਅਗਰ ਉਹ ਸ਼ਕਤੀ ਨੂੰ ਪਾਣਾ ਚਾਹੁੰਦਾ ਹੈ ਉਹ ਸ਼ਕਤੀ ਨੂੰ ਜਾਨਣਾ ਚਾਹੁੰਦਾ ਹੈ ਤਾਂ ਫਿਰ ਸਤਗੁਰੂ ਦੇ ਕੋਲੋਂ ਗਿਆਨ ਲੈ ਇਸ ਲਈ ਅਸੀਂ ਕਈ ਵਾਰ ਇਹ ਦਸੀਦਾ ਹੈ ਕਿ ਇਨਸਾਨ ਆਪਣੇ ਜੀਵਨ ਨੂੰ ਲੈ ਕੇ ਇੰਨੇ ਰੋਣੇ ਰੋਂਦਾ ਹੈ ਦੁੱਖਾਂ ਦੇ ਕਿ ਮੈਨੂੰ ਆਹ ਪ੍ਰੋਬਲਮ ਮੈਨੂੰ ਆਹ ਬਿਮਾਰੀ ਮੈਨੂੰ ਆਹ ਤਕਲੀਫ ਮੈਨੂੰ ਆਹ ਦੁੱਖ ਪਰ ਅਸੀਂ ਇਹ ਵੀ ਨਾਲ ਕਹੀਦਾ ਹੈ ਕਿ ਦੁੱਖਾਂ ਨੂੰ ਦੇਖਦੇ ਹੋ ਪਰ ਦੁੱਖਾਂ ਦੀ ਦੁਆ ਵੀ ਤੁਹਾਡੇ ਅੰਦਰ ਹੀ ਹੈ ਹੁਣ ਗੁਰਬਾਣੀ ਚ ਕੀ ਕਹਿੰਦੇ ਆ ਸਭ ਦੁੱਖਾਂ ਦਾ ਔਸ਼ਧ ਸਾਰੇ ਦੁੱਖਾਂ ਦੀ ਓਸ਼ਧੀ ਕੀ ਹੈ ਉਹ ਪ੍ਰਮਾਤਮਾ ਦਾ ਪਰ ਕੀ ਅਸੀਂ ਉਹਦੇ ਨਾਮ ਨਾਲ ਜੁੜਦੇ ਆਂ ਤਾਂ ਹੀ ਅਸੀਂ ਪਹਿਲਾ ਸਵਾਲ ਕੀਤਾ ਕਿ ਅਸੀਂ ਆਪਣੇ ਅੰਦਰ ਉਹ ਸ਼ਕਤੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆਂ ਕਿ ਕਦੀ ਉਹਨੂੰ ਜਾਣਨ ਵਾਸਤੇ ਮਿਹਨਤ ਕਰਦੇ ਆਂ ਅਸੀਂ ਤਾਂ ਜੇ ਮਿਹਨਤ ਹੀ ਨਹੀਂ ਕਰਾਂਗੇ ਤਾਂ ਫਿਰ ਉਹ ਸ਼ਕਤੀ ਪ੍ਰਗਟ ਕਿੱਦਾਂ ਹੋਏਗੀ ਤਾਂ ਹੀ ਤਾਂ ਕਈ ਵਾਰ ਦੱਸੀਦਾ ਹੈ ਕਿ ਕਬੀਰ ਸਾਹਿਬ ਵੀ ਕਹਿੰਦੇ ਕਿ ਜਿੰਨ ਖੋਜਾਂ ਤੈਨ ਪਾਇਆ ਕਿ ਅਗਰ ਖੋਜ ਕਰਾਂਗੇ ਤਾਂ ਫੇਰ ਹੀ ਪਾਵਾਂਗੇ ਤਾਂ ਜੇ ਖੋਜ ਹੀ ਨਾ ਕਰਾਂਗੇ ਤਾਂ ਕਿੱਦਾਂ ਪਤਾ ਲੱਗੇਗਾ ਕਿ ਸਾਡੇ ਅੰਦਰ ਉਹ ਪ੍ਰਮਾਤਮਾ ਨੇ ਕੀ ਕੁਛ ਰੱਖਿਆ ਹੋਇਆ ਹੈ ਇਹ ਐਮੀ ਥੋੜੀ ਕਿਹਾ ਗਿਆ ਹੈ ਕਿ ਭੀਖਾ ਭੂਖਾ ਕੋਈ ਨਹੀਂ ਸਭ ਕੀ ਗਠੜੀ ਲਾਲ ਗਿਰਹਾ ਖੋਲ ਨਾ ਸਕਹੀ ਤਾਂ ਹੀ ਤਾਤੇ ਭੇ ਕੰਗਾਲ ਸੰਤ ਭੀਖਾ ਜੀ ਨੇ ਦੇਖੋ ਕਿੰਨੀ ਪਿਆਰੀ ਗੱਲ ਕਹੀ ਹੈ ਉਹ ਕਹਿੰਦੇ ਸੰਸਾਰ ਤੇ ਇੱਥੇ ਦੁਨੀਆ ਤੇ ਕੋਈ ਵੀ ਨਾ ਤਾਂ ਨਾ ਹੀ ਬਿਮਾਰ ਹੈ ਨਾ ਹੀ ਭੁਖਾ ਹੈ ਭੀਖਾ ਭੂਖਾ ਕੋਈ ਨਹੀਂ ਉਹ ਕਹਿੰਦੇ ਕੋਈ ਵੀ ਇੱਥੇ ਗਰੀਬ ਨਹੀਂ ਹੈ ਸਭ ਕੀ ਗਠੜੀ ਲਾਲ लाल ਦਾ ਮਤਲਬ ਹੁੰਦਾ ਉਹ ਕੀਮਤੀ ਰਤਨ ਸਭ ਦੇ ਅੰਦਰ ਪਰ ਫਿਰ ਵੀ ਇਨਸਾਨ ਦੀ ਜ਼ਿੰਦਗੀ ਦੁੱਖਾਂ 'ਚ ਕਿਉਂ ਗੁਜ਼ਰ ਰਹੀ ਹੈ ਫਿਰ ਵੀ ਇਨਸਾਨ ਪਰੇਸ਼ਾਨੀਆਂ 'ਚ ਜ਼ਿੰਦਗੀ ਕਿਉਂ ਜੀ ਰਿਹਾ ਹੈ ਕਿਉਂਕਿ ਗਿਰਹਾ ਖੋਲ ਨਾ ਸਕੇ ਹੀ ਤਾਂਤੇ ਭਏ ਕਿਉਂਕਿ ਇਨਸਾਨ ਨੂੰ ਆਪਣੇ ਅੰਦਰ ਜਿੱਥੇ ਉਹ ਲਾਲ ਛੁਪਿਆ ਬੈਠਾ ਉਹ ਗੱਠ ਖੋਲਣੀ ਨਹੀਂ ਬੰਦੇ ਨੂੰ ਆਉਂਦੀ ਅਗਰ ਉਹ ਗੰਢ ਖੋਲਣੀ ਬੰਦਾ ਸਿੱਖ ਲਵੇ ਔਰ ਉਹ ਲਾਲ ਦਾ ਪਤਾ ਲੱਗ ਜਾਵੇ ਤਾਂ ਫਿਰ ਉਹਨੂੰ ਪਤਾ ਲੱਗੇ ਕਿ ਮੈਂ ਤਾਂ ਐਵੇਂ ਹੀ ਦੁੱਖਾਂ ਦੇ ਰੋਣੇ ਰੋਂਦਾ ਸੀ ਉਹ ਸਾਰੀਆਂ ਮੁਸ਼ਕਿਲਾਂ ਦਾ ਹੱਲ ਤਾਂ ਮੇਰੇ ਅੰਦਰ ਹੀ ਸੀ ਇੱਥੇ ਦੇਖੋ ਸ਼੍ਰੀ ਕ੍ਰਿਸ਼ਨ ਨੇ ਵੀ ਕਿੰਨੀ ਪਿਆਰੀ ਗੱਲ ਕਹੀ ਹੈ ਅੱਜ ਥੋੜੀ ਜਿਹੀ ਤੁਹਾਨੂੰ ਇਹ ਯੁਕਤੀ ਦੇ ਦਈਏ ਕਿ ਤੁਹਾਡੀ ਆਤਮਾ ਦਾ ਤੇਜ ਕਿਦਾਂ ਵੱਧਦਾ ਹੈ ਔਰ ਕਿਹੜੀਆਂ ਉਹ ਆਦਤਾਂ ਹੈ ਜਿਹਦੇ ਨਾਲ ਸਾਡੀ ਆਤਮਾ ਦਾ ਵੱਲ ਘਟਦਾ ਹੈ ਔਰ ਕਿਹੜੀ ਉਹ ਕਿਹੜੀਆਂ ਉਹ ਆਦਤਾਂ ਹੈ ਜਿਹਦੇ ਨਾਲ ਸਾਡੀ ਆਤਮਾ ਦਾ ਤੇਜ ਵਾਦਾ ਹੈ ਤਾਂ ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ ਹੈ ਜਰਾ ਸਮਝਣਾ ਸ਼੍ਰੀ ਕ੍ਰਿਸ਼ਨ ਦੀ ਇੱਕ ਬੜੀ ਪਿਆਰੀ ਲਾਈਨ ਹੈ ਉਹ ਚ ਦੱਸਦੇ ਆ ਕਿ ਕਰੋਧ ਨਫ਼ਰਤ ਸ਼ੋਗ ਚਿੰਤਾ ਡਰ ਸੇ ਜਰਾ ਹੁਣ ਗੌਰ ਕਰਨਾ ਕਿਹੜੀ ਕਿਹੜੀ ਚੀਜ਼ ਕਹੀ ਹੈ ਕਰੋਧ ਨਫ਼ਰਤ ਸ਼ੋਗ ਚਿੰਤਾ ਡਰ ਸੇ ਆਤਮਿਕ ਵੱਲ ਕਮ ਹੋ ਜਾਂਦਾ ਹੈ ਪ੍ਰੇਮ ਵਿਸ਼ਵਾਸ ਮੁਸਕਰਾਹਟ ਧਿਆਨ ਔਰ ਪ੍ਰਾਰਥਨਾ ਸੇ ਆਤਮਿਕ ਬਲ ਵੜ ਜਾਂਦਾ ਹੈ ਹੁਣ ਇਹ ਪੰਜ ਚੀਜ਼ਾਂ ਕਹੀਆਂ ਜਿਹਦੇ ਨਾਲ ਸਾਡਾ ਆਤਮਿਕ ਬਲ ਘਟ ਜਾਂਦਾ ਹੈ ਤਾਂ ਪੰਜ ਚੀਜ਼ਾਂ ਕਹੀਆਂ ਜਿਹਦੇ ਨਾਲ ਸਾਡਾ ਆਤਮਿਕ ਬਲ ਸਾਡੀ ਹਿੰਮਤ ਸਾਡਾ ਹੌਸਲਾ ਕਹਦੇ ਹੋ ਉਹਨੋਂ ਕਿਹੜੀ-ਕਿਹੜੀ ਚੀਜ਼ ਹੈ ਅਗਰ ਤੁਸੀਂ ਵੀ ਆਪਣੇ ਜੀਵਨ ਦੀਆਂ ਮੁਸ਼ਕਿਲਾਂ ਦਾ ਹੱਲ ਕਰਨਾ ਚਾਹੁੰਦੇ ਹੋ ਤਾਂ ਫਿਰ ਜਿਹੜੀਆਂ ਚੀਜ਼ਾਂ ਸਾਡੇ ਆਤਮਿਕ ਬਲ ਨੂੰ ਘਟਾਉਂਦੀਆਂ ਹੈ ਉਹਨਾ ਚੀਜ਼ਾਂ ਨੂੰ ਅਸੀਂ ਬੰਦ ਕਰ ਦਈਏ। ਔਰ ਜਿਹੜੀਆਂ ਚੀਜ਼ਾਂ ਸਾਡੇ ਆਤਮਿਕ ਵੱਲ ਨੂੰ ਵਧਾਉਂਦੀਆਂ ਹਨ ਉਹਨਾਂ ਚੀਜ਼ਾਂ ਨੂੰ ਅਸੀਂ ਸ਼ੁਰੂ ਕਰਦੀ ਹੈ ਅੱਜ ਤੋਂ। ਹੁਣ ਸਮਝ ਲੈਣਾ ਜ਼ਰਾ। ਕਿ ਪਹਿਲੀ ਉਹਨਾਂ ਨੇ ਚੀਜ਼ ਕਹੀ ਹੈ ਕਿ ਕਿਹੜੀ ਚੀਜ਼ ਨਾਲ ਆਤਮਿਕ ਵੱਲ ਘਟਦਾ ਹੈ? ਕ੍ਰੋਧ। ਉਹ ਕਹਿੰਦੇ ਜਿੰਨਾ ਜ਼ਿਆਦਾ ਬੰਦਾ ਕ੍ਰੋਧ ਕਰਦਾ ਹੈ ਨਾ ਕ੍ਰੋਧ ਕਰਕੇ ਦੂਜੇ ਦਾ ਨੁਕਸਾਨ ਘੱਟ ਹੁੰਦਾ ਪਰ ਆਪਣਾ ਨੁਕਸਾਨ ਕਹਦੇ ਉਹ। ਹੁਣ ਫਰਜ਼ ਕਰੋ ਬੰਦਾ ਬੈਠਾ ਹੈ। ਬੰਦਾ ਕਹਿੰਦਾ ਮੇਰੇ ਉੱਤੇ ਬੜਾ ਕ੍ਰੋਧ ਆ ਰਿਹਾ, ਬੜਾ ਗੁੱਸਾ ਆ ਰਿਹਾ ਹੈ। ਉਹ ਹੱਸ ਰਿਹਾ ਹੈ ਤੁਸੀਂ ਗੁੱਸੇ 'ਚ ਆਪਣੇ ਆਪ ਨੂੰ ਅੰਦਰੋਂ ਸਾੜੀ ਜਾ ਰਹੇ ਆਪਣਾ بیوی ਵਿਧਾਈ ਜਾਂਦੇ ਹੋ ਤਾਂ ਫਿਰ ਨੁਕਸਾਨ ਕਿਹਦਾ ਹੋ ਰਿਹਾ ਉਹਦਾ ਤਾਂ ਨੁਕਸਾਨ ਨਹੀਂ ਹੋ ਰਿਹਾ ਨੁਕਸਾਨ ਤੁਸੀਂ ਕਹਿ ਦਿਓ ਤਾਂ ਫਿਰ ਸਮਝਦਾਰੀ ਹੈ ਜਰਾ ਦੱਸਣਾ ਸਰ ਇਹ ਹੁਣ ਇਹ ਉਦਾਂ ਹੀ ਐ ਇਹਨੂੰ ਇਦਾਂ ਸਮਝ ਲਓ ਕਿ ਗੁੱਸਾ ਸਾਨੂੰ ਕਿਸੇ ਤੇ ਆ ਰਿਹਾ ਤਾਂ ਕੋਇਲੇ ਚੱਕ ਕੇ ਆਪਣੇ ਹੱਥ ਹੀ ਨਾ ਹੱਥ ਆਪਣੇ ਸਾੜੀ ਜਾਈਏ ਹੁਣ ਕੋਇਲਿਆਂ ਨੂੰ ਕਿਉਂ ਅਸੀਂ ਮਿਸਾਲ ਦਿੱਤੀ ਕਿ ਕੋਇਲੇ ਨਜ਼ਰ ਆਂਦੇ ਕਿ ਹੱਥ ਸੜ ਰਿਹਾ ਹੈ ਪਰ ਕ੍ਰੋਧ ਅੰਦਰੋਂ ਸੜ ਰਿਹਾ ਨਜ਼ਰ ਨਹੀਂ ਆਂਦਾ ਪਰ ਉਹਦਾ ਪ੍ਰਭਾਵ ਵੀ ਸਾਡੇ ਜੀਵਨ ਤੇ ਪੈਂਦਾ ਹੈ ਬਾਹਰੋਂ ਵਿਸ਼ਾ ਕਿ ਨਜ਼ਰ ਨਾ ਆਵੇ ਪਰ ਜੇ ਉਹ ਹੀ ਜਿੰਨਾ ਜ਼ਿਆਦਾ ਕ੍ਰੋਧ ਕਰਦੇ ਗੁੱਸਾ ਕਰਦੇ ਆ ਉਹਦਾ ਸਾਡੇ ਸਿਹਤ ਤੇ ਵੀ ਅਸਰ ਪੈਂਦਾ ਹੈ ਸਾਡੇ ਜੀਵਨ ਦੀਆਂ ਖੁਸ਼ੀਆਂ ਤੇ ਵੀ ਅਸਰ ਪੈਂਦਾ ਹੈ ਸਾਡੇ ਘਰ ਪਰਿਵਾਰ ਤੇ ਵੀ ਅਸਰ ਉਹਦਾ ਪੈਂਦਾ ਹੈ ਇਹ ਗੱਲ ਯਾਦ ਰੱਖਣੀ ਤਾਂ ਜਿਹੜਾ ਸਮਝਦਾਰ ਬੰਦਾ ਹੋਏਗਾ ਉਹ ਕਹੇਗਾ ਭਾਈ ਕਿਸੇ ਗਲਤੀ ਕਿਸੇ ਦੀ ਤਾਂ ਗੁੱਸਾ ਕਰਕੇ ਮੈਂ ਸਜ਼ਾ ਆਪਣੇ ਆਪ ਨੂੰ ਦੇ ਰਿਆਂ ਜਿੱਦ ਸਮਝਦਾਰੀ ਕਾਦੀ ਹੈ ਜਵਾਬ ਦੇ ਦਿਓ ਸਾਨੂੰ ਹੁਣ ਫਰਜ਼ ਕਰੋ ਜਦੋਂ ਮਹਾਤਮਾ ਬੁੱਧ ਬੈਠੇ ਸੀ ਇੱਕ ਆਦਮੀ ਆਇਆ ਗਾਲੀ ਦੇ ਗਿਆ ਤਾਂ ਜਦੋਂ ਗਾਲੀ ਦੇਣ ਲੱਗਾ ਮਹਾਤਮਾ ਬੁੱਧ ਦੇਖ ਰਹੇ ਆ ਗਾਲੀ ਦੇ ਕੇ ਚਲਾ ਗਿਆ ਮਹਾਤਮਾ ਬੁੱਧ ਮੁਸਕਰਾ ਰਹੇ ਤਾਂ ਨਾਲ ਬੈਠੇ ਇੱਕ ਸੇਵਕ ਨੇ ਗਿਆ ਮਹਾਰਾਜ ਗਾਲੀ ਦੇ ਗਿਆ ਔਰ ਤੁਸੀਂ ਹੱਸ ਰਹੇ ਹੋ ਉਹ ਕਹਿੰਦੇ ਗਾਲੀ ਉਹ ਨਾ ਦਿੱਤੀ ਗਲਤੀ ਉਹ ਨਾ ਕੀਤੀ ਤਾਂ ਮੈਂ ਦੁਖੀ ਕਿਉਂ ਹੋਵਾਂ ਕਿਉਂਕਿ ਜਿਹੜਾ ਗਲਤੀ ਕਰ ਰਿਹਾ ਹੈ ਜਿਹੜਾ ਬੁਰਾ ਕਰ ਰਿਹਾ ਫਲ ਉਹਨੂੰ ਮਿਲੇਗਾ ਮੈਂ ਤਾਂ ਅੱਛਾ ਕਰ ਰਿਹਾ ਕਿਉਂਕਿ ਮੈਂ ਆਪਣੇ ਰੱਬ ਨੂੰ ਅੰਦਰ ਬੈਠਾ ਯਾਦ ਕਰ ਰਿਹਾ ਤਾਂ ਮੈਨੂੰ ਗੁੱਸਾ ਕਰਨ ਦੀ ਕੀ ਲੋੜ ਹੈ ਇਹ ਬੜੀ ਪਿਆਰੀ ਗੱਲ ਸਮਝਣ ਵਾਲੀ ਹੈ ਹੁਣ ਬੰਦਾ ਕਹਿੰਦਾ ਉਹਨਾਂ ਗਾਲੀ ਦਿੱਤੀ ਤਾਂ ਮੈਨੂੰ ਗੁੱਸਾ ਆ ਗਿਆ ਉਹ ਤਾਂ ਗਾਲੀ ਦੇ ਕੇ ਚਲਾ ਗਿਆ ਗੁੱਸਾ ਕਰਕੇ ਤੂੰ ਨੁਕਸਾਨ ਇਹਦਾ ਕਰ ਰਿਹਾ ਇਸ ਕਰਕੇ ਸਾਨੂੰ ਚਾਹੀਦਾ ਉਹ ਤਾਂ ਮੂਰਖ ਹੈ ਕਿਉਂਕਿ ਜਿਹਦੇ ਕੋਲ ਜੋ ਹੋਏਗਾ ਜਿੱਦਾਂ ਅਸੀਂ ਇੱਕ ਸ਼ੇਅਰ ਕਹਿੰਦਾ ਹੈ ਕਿ ਮੈਂ ਉਸਨੇ ਉਛਾਲਾ ਕੀਚੜ ਮੈਨੇ ਉਛਾਲਾ ਗੁਲਾਲ ਗੁਲਾਲ ਕਹਿੰਦੇ ਰੰਗ ਨੂੰ ਉਛਾਲਣ ਦਾ ਮਤਲਬ ਫੈਂਕਣਾ ਦੂਜੇ ਦੇ ਉੱਪਰ ਸੁੱਟਣਾ ਉਸਨੇ ਉਛਾਲਾ ਕੀਚੜ ਮੈਨੇ ਉਛਾਲਾ ਗੁਲਾਲ ਉਸਨੇ ਉਛਾਲਾ ਕੀਚੜ ਮੈਨੇ ਉਛਾਲਾ ਗੁਲਾਲ ਉਹ ਜਿਸਕੇ ਪਾਸ ਜੋ ਥਾ ਉਸਨੇ ਦਿਆ ਉਛਾਲ ਇਹ ਗੱਲ ਸਮਝਣੀ ਜਰਾ ਕਿ ਅਗਰ ਕੋਈ ਚਿੱਕੜੂ ਛਾਲਦਾ ਤੇ ਇਹਦਾ ਮਤਲਬ ਉਹਦੇ ਕੋਲ ਹੈ ਹੀ ਚਿੱਕੜ ਜੇ ਕੋਈ ਬੁਰੇ ਬੋਲ ਬੋਲਦਾ ਤਾਂ ਮਤਲਬ ਖੁਦ ਬੁਰਾ ਹੈ ਤਾਂ ਹੀ ਬੁਰੇ ਬੋਲ ਬੋਲ ਰਿਹਾ ਹੈ ਤਾਂ ਬਈ ਫੇ ਗੁੱਸਾ ਕੀ ਕਰਨਾ ਹੈ ਸੱਪ ਦੇ ਕੋਲ ਅਸੀਂ ਅਮਰਤ ਦੀ ਉਮੀਦ ਤਾਂ ਕਰ ਨਹੀਂ ਸਕਦੇ ਜ਼ਹਿਰੀ ਹੁਣਾ ਉਹਦੇ ਕੋਲ ਹੁਣ ਬੰਦਾ ਸੱਪ ਨੂੰ ਹੱਥ ਲਾਵੇ ਪਹਿਲਾਂ ਦੁੱਧ ਪਿਲਾਵੇ ਬਾਅਦ ਚ ਹੱਥ ਲਾਵੇ ਲੈ ਉਹ ਲੈ ਮੈਂ ਤੇ ਯਾਰ ਤੈਨੂੰ ਦੁੱਧ ਪਿਲਾਇਆ ਸੀ ਤੂੰ ਮੈਨੂੰ ਡੰਗ ਮਾਰ ਰਿਹਾ ਤੇ ਤੇਰੀ ਮੂਰਖਤਾ ਹੈ ਭਾਈ ਸੱਪ ਨੂੰ ਚਾਹੇ ਜਿੰਨਾ ਮਰਜੀ ਦੁੱਧ ਪਿਲਾਉਣਾ ਮਾਰਨਾ ਇਸ ਲਈ ਉੱਥੇ ਪਹਿਲੇ ਹੀ ਕਾਮਨ ਸੈਂਸ ਸਮਝ ਲੈ ਇਹ ਜਿਹੜੇ ਕੋਲ ਜੋ ਹੈ ਉਹਨਾਂ ਉਹੀ ਇੱਕ ਬੋਰੀ ਅੰਦਰ ਅਗਰ ਸ਼ੱਕਰ ਹੈ ਤਾਂ ਫੇਰ ਹੀ ਸ਼ੱਕਰ ਦੀ ਉਮੀਦ ਕਰ ਸਕਦੇ ਜੇ ਭਰੇ ਹੀ ਉਹਦੇ ਅੰਦਰ ਨਮਕ ਹੈ ਤਾਂ ਉਹਦੇ ਕੋਲ ਸ਼ੱਕਰ ਦੀ ਉਮੀਦ ਕਿਧਾਂ ਕਰ ਸਕਦੇ ਆ ਪਰ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਕੋਲ ਜ਼ਹਿਰ ਹੈ ਤਾਂ ਤੂੰ ਵੀ ਜ਼ਹਿਰੀਲਾ ਬਣ ਜਾ ਉਹਦੇ ਕੋਲ ਜ਼ਹਿਰ ਹੈ ਉਹਨੂੰ ਜ਼ਹਿਰੀਲਾ ਰਹਿਣ ਦੇ ਤੂੰ ਆਪਣੇ ਅੰਦਰ ਮਿਠਾਸ ਰੱਖ ਕਿਉਂਕਿ ਉਹਦੇ ਕਰਮ ਦਾ ਫਲ ਉਹਨੂੰ ਮਿਲਣਾ ਹੈ ਤਾਂ ਤੇਰੇ ਕਰਮ ਦਾ ਫਲ ਕਹਿ ਦਿਓ ਕਿਉਂਕਿ ਕਹਿੰਦੇ ਨਾ ਜੈਸੀ ਕਰਨੀ ਅਗਰ ਉਹ ਬੁਰਾ ਕਰ ਰਿਹਾ ਹੈ ਤਾਂ ਕਰਨ ਦਿਓ ਕਿਉਂਕਿ ਉਹਦੀ ਬੁਰਾਈ ਉਹਦੇ ਅੱਗੇ ਆਣੀ ਹੈ ਪਰ ਮੈਂ ਉਹਦੇ ਪਿੱਛੇ ਲਾ ਕੇ ਬੁਰਾ ਕਿਉਂ ਕਰਾਂ ਇਸ ਲਈ ਕਿਹਾ ਜਾਂਦਾ ਹੈ ਕਿ ਅਗਰ ਕੋਈ ਬੁਰਾ ਕਰਦਾ ਹੈ ਔਰ ਅਸੀਂ ਗੁੱਸਾ ਕਰਦੇ ਹਾਂ ਕ੍ਰੋਧ ਕਰਦੇ ਹਾਂ ਤਾਂ ਗਲਤੀ ਉਹ ਕਰ ਰਿਹਾ ਤਾਂ ਸਜ਼ਾ ਅਸੀਂ ਆਪਣੇ ਆਪ ਨੂੰ ਦੇ ਰਹੇ ਔਰ ਉਹਦੇ ਨਾਲ ਜਿੱਦਾਂ ਦੱਸਿਆ ਸਾਡੀ ਸਿਹਤ ਤੇ ਵੀ ਇਫੈਕਟ ਪੈਂਦਾ ਹੈ ਸਾਡੇ ਖੁਸ਼ੀਆਂ ਤੇ ਵੀ ਇਫੈਕਟ ਪੈਂਦਾ ਹੈ ਸਾਡੇ ਪਰਿਵਾਰ ਦੇ ਉੱਪਰ ਵੀ ਉਹਦਾ ਪ੍ਰਭਾਵ ਪੈਂਦਾ ਹੈ ਇਸ ਲਈ ਉਹ ਕਹਿੰਦੇ ਕ੍ਰੋਧ ਨਾ ਕਰ ਉਹ ਕਿਹੜੀ ਕਿਹੜੀ ਚੀਜ਼ ਨਾਲ ਸਾਡਾ ਆਤਮਿਕ ਵੱਲ ਕੰਮ ਹੁੰਦਾ ਹੈ? ਗ੍ਰੋਧ। ਦੂਸਰੀ ਗੱਲ ਕਹੀ ਨਫ਼ਰਤ। ਕਿ ਐਵੇਂ ਨਾ ਦਿਲ 'ਚ ਕਿਸੇ ਵਾਸਤੇ ਨਫ਼ਰਤ ਰੱਖਿਆ ਕਰ। ਕਿਉਂਕਿ ਬੰਦਾ ਬੈਠਾ ਮਨ 'ਚ ਸੋਚਦਾ ਰਹਿੰਦਾ ਉਹਦੇ ਨਾਲ ਮੈਨੂੰ ਬਹੁਤ ਨਫ਼ਰਤ ਹੈ। ਮੈਂ ਉਹਨੂੰ ਪਸੰਦ ਨਹੀਂ ਕਰਦਾ। ਤੇ ਇਹ ਵੀ ਗੱਲਾਂ, ਇਹ ਵੀ ਉਹ ਬੁਰੀ ਆਦਤ ਹੈ ਕਿ ਅਗਰ ਇਹ ਨਫ਼ਰਤ ਤੇਰੇ ਅੰਦਰ ਰਹੇਗੀ ਤਾਂ ਇਹ ਵੀ ਤੇਰੇ ਜੀਵਨ ਨੂੰ ਅੰਦਰੋਂ-ਅੰਦਰ ਜਿਦਾ ਇੱਕ ਲੱਕੜ ਨੂੰ ਘੋਣ ਖਾਂਦੀ ਹੈ ਨਾ। ਤੂੰ ਦੇਖਣ ਨੂੰ ਲੱਕੜਵਾਰੋ ਚੰਗੀ ਲੱਗਦੀ ਪਰ ਅੰਦਰੋਂ ਅੰਦਰ ਉਹਨੂੰ ਖੋਖਲਾ ਖਾਲੀ ਕਰਦੀ ਚਲੀ ਜਾਂਦੀ ਹੈ ਉਹ ਵੀ ਦੱਸ ਦੇ ਕਿ ਕ੍ਰੋਧ ਨਫ਼ਰਤ ਇਹ ਵੀ ਉਹ ਘੋਣ ਦੀ ਤਰ੍ਹਾਂ ਹੈ ਜਿਹੜੇ ਤੈਨੂੰ ਅੰਦਰੋਂ ਅੰਦਰ ਤੇਰੇ ਜੀਵਨ ਦੀਆਂ ਖੁਸ਼ੀਆਂ ਨੂੰ ਖਤਮ ਕਰ ਰਹੇ ਹੈ ਇਸ ਲਈ ਅਗਰ ਕੋਈ ਬੁਰਾ ਵੀ ਹੈ ਤੂੰ ਨਫ਼ਰਤ ਨਾ ਕਰ ਤੂੰ ਇਹ ਕਹਿ ਕੇ ਰੱਬ ਦੀ ਬਣਾਈ ਸਾਰੀ ਦੁਨੀਆ ਇਸ ਲਈ ਮੈਨੂੰ ਸਭ ਨਾਲ ਹੀ ਪਿਆਰ ਤੂੰ ਆਪਣੇ ਮਨ 'ਚ ਕਿਸੇ ਵਾਸਤੇ ਨਫ਼ਰਤ ਨਾ ਰੱਖ ਅਗਰ ਕੋਈ ਬੁਰਾ ਵੀ ਕਰਦਾ ਹੈ ਆਪਣੇ ਵਾਸਤੇ ਕਰੇਗਾ ਤੂੰ ਨਫ਼ਰਤ ਰੱਖ ਕੇ ਆਪਣੇ ਜੀਵਨ ਨੂੰ ਦੁੱਖਾ ਜਨਾਪ ਆ ਆਪਣੇ ਜੀਵਨ ਦੀ ਸ਼ਕਤੀ ਨੂੰ ਘਟਾਨਾ ਹੁਣ ਜ਼ਰਾ ਗੌਰ ਕਰੋ ਇਸ ਲਈ ਉਹਨਾਂ ਨੇ ਕਿਹਾ ਕਰੋਧ ਨਫਰਤ ਸ਼ੋਗ ਸ਼ੋਗ ਦਾ ਮਤਲਬ ਹੁੰਦਾ ਹੈ ਕਿ ਹਰ ਵੇਲੇ ਹੋਏ ਮੇਰਾ ਇੰਨੇ ਸਾਲ ਪੇ ਲਾਹ ਨੁਕਸਾਨ ਹੋ ਗਿਆ ਮੇਰਾ ਆ ਬੁਰਾ ਹੋ ਗਿਆ ਹਰ ਵੇਲੇ ਰੋਣਾ ਦੁੱਖਾਂ ਦਾ ਕਹਿਦੇ ਹੋ ਰੋਈ ਜਾਣਾ ਹੁਣ ਜੋ ਹੋ ਗਿਆ ਜਿੰਨਾ ਮਰਜ਼ੀ ਰੋ ਲੋ ਹੁਣ ਬਦਲ ਥੜੀ ਜਾਣਾ ਹੈ ਜਿੰਨੀ ਜਲਦੀ ਹੋ ਸਕਦਾ ਕਹੋ ਤੇਰਾ ਭਾਣਾ ਮੀਠਾ ਲਾਗੇ ਇਹ ਬੁਰਾ ਹੋ ਗਿਆ ਕੋਈ ਗੱਲ ਨਹੀਂ ਹੁਣ ਮੈਂ ਅੱਗੇ ਅੱਛੇ ਦੀ ਤਿਆਰੀ ਕਰਾਂ ਹੁਣ ਮੈਂ ਅੱਗੇ ਅੱਛਾ ਕੀ ਕਰ ਸਕਦਾ ਹਾਂ ਜੇ ਤਾਂ ਫਰਜ਼ ਕਰੋ ਬੰਦੇ ਦਾ ਕੋਈ ਨੁਕਸਾਨ ਹੋ ਗਿਆ ਹੁਣ ਉਹ ਨੁਕਸਾਨ ਨੂੰ ਲੈ ਕੇ ਬੰਦਾ ਸਾਰੀ ਜ਼ਿੰਦਗੀ ਰੋ ਵੀ ਸਕਦਾ ਹੈ ਜਾਂ ਇਹ ਵੀ ਸੋਚ ਸਕਦਾ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ ਹੁਣ ਮੇਰੇ ਰੋਣ ਨਾਲ ਤਾਂ ਠੀਕ ਹੋਣਾ ਨਹੀਂ ਤਾਂ ਹੁਣ ਰੋ ਰੋ ਕੇ ਮੈਂ ਆਪਣੇ ਦੁੱਖ ਨੂੰ ਵਧਾਣਾ ਕਿਉਂ ਕਿਉਂ ਨਾ ਇਹਨੂੰ ਭੁੱਲ ਕੇ ਮੈਂ ਅਗਲੀ ਅੱਛੇ ਦੀ ਤਿਆਰੀ ਅੱਗੇ ਮੈਂ ਅੱਛਾ ਕੁਝ ਕਰਾਂ ਅੱਗੇ ਮੈਂ ਮਿਹਨਤ ਕਰਾਂ ਜਦੈ ਕਿ ਕਹਾਣੀ ਦੱਸੀ ਦੀ ਨੇ ਕਿ ਫਕੀਰ ਸ਼ਹਿਦ ਦਾ ਘੜਾ ਲੈ ਕੇ ਜਾ ਰਹੇ ਸੀ ਹੱਸਦੇ ਮੁਸਕੁਰਾਂਦੇ ਜਾ ਰਹੇ ਸੀ ਕਿ ਅਚਾਨਕ ਠੋਕਰ ਲੱਗੀ ਠੋਕਰ ਲੱਗੀ ਗਿਰੇ ਘੜਾ ਟੁੱਟ ਗਿਆ ਜਦੋਂ ਘੜਾ ਟੁੱਟਿਆ ਸਾਰਾ ਸ਼ਹਿਦ ਬिखर ਗਿਆ ਫਕੀਰਾਂ ਨੇ ਦੇਖਿਆ ਫਿਰ ਉੱਠੇ ਘੜੇ ਨੂੰ ਦੇਖਿਆ ਤਾਂ ਫਿਰ ਮੁਸਕੁਰਾਂਦੇ ਤੁਰ ਪਏ ਤਾਂ ਕੋਲੀ ਇੱਕ ਕਿਸਾਨ ਸਾਰਾ ਕੁਝ ਦੇਖ ਰਿਹਾ ਸੀ ਕਿ ਜਦੋਂ ਘੜਾ ਸਿਰ ਤੇ ਸੀ ਉਦੋਂ ਹੀ ਫਕੀਰ ਝੂਮ ਰਹੇ ਸੀ ਗਾਰੇ ਸੀ ਮਸਤੀ 'ਚ ਫੇਜਾਨੇ ਘੋਕਰ ਲੱਗੀ ਗਿਰੇ ਘੜਾ ਟੁੱਟ ਗਿਆ ਦੇਖਿਆ ਸ਼ੈਦ ਨੂੰ ਬिखरਿਆ ਫਿਰ ਉੱਠੇ ਫਿਰ ਗੁੰਗੁਨਾnde ਮੁਸਕੁਰਾਂਦੇ ਤੁਰ ਪਏ ਤਾਂ ਉਸ ਵੇਲੇ ਉਹ ਕਿਸਾਨ ਨੇ ਪੁੱਛਿਆ ਮਹਾਰਾਜ ਜਦੋਂ ਘੜਾ ਸੀਗਾ ਉਦੋਂ ਵੀ ਗਾ ਰਹੇ ਸੀ ਮੁਸਕੁਰਾ ਰਹੇ ਸੀ ਹੁਣ ਵੀ ਮੁਸਕੁਰਾ ਰਹੇ ਹੋ ਆ ਘੜਾ ਟੁੱਟਣ ਦਾ ਸ਼ੈਦ ਬिखरਣ ਦਾ ਤੁਹਾਨੂੰ ਕੋਈ ਦੁੱਖ ਨਹੀਂ ਹੈ ਉਸ ਲਈ ਫਕੀਰਾਂ ਨੇ ਕਿਹਾ ਭਾਈ ਜਦੋਂ ਘੜਾ ਸਿਰ ਤੇ ਸੀ ਉਦੋਂ ਵੀ ਮੈਂ ਖੁਸ਼ ਸੀ ਫਿਰ ਠੋਕਰ ਲੱਗੀ ਮੈਂ ਗਿਰਿਆ ਘੜਾ ਵੀ ਗਿਰਿਆ ਟੁੱਟ ਗਿਆ ਇਹਨੂੰ ਬਚਾਉਣਾ ਮੇਰੇ ਹੱਥ 'ਚ ਨਹੀਂ ਸੀ ਘੜੇ ਨੂੰ ਬਚਾਉਣਾ ਮੇਰੇ ਹੱਥ 'ਚ ਨਹੀਂ ਸੀ ਸੋ ਜਿਹੜੀ ਚੀਜ਼ ਮੇਰੇ ਹੱਥ 'ਚ ਨਹੀਂ ਸੀ ਉਹਨੂੰ ਤਾਂ ਬਚਾ ਨਹੀਂ ਸਕਿਆ ਪਰ ਇਹ ਖੁਸ਼ੀ ਤਾਂ ਮੇਰੇ ਹੱਥ 'ਚ ਹੈ ਨਾ ਇਸ ਲਈ ਆਪਣੀ ਖੁਸ਼ੀ ਨੂੰ ਮੈਂ ਬਚਾ ਲਿਆ ਕਿ ਘੜਾ ਤਾਂ ਗਿਆ ਹੁਣ ਗਿਆ ਹੁਣ ਇਹਦੇ ਪਿੱਛੇ ਰੋਣਾ ਕਿਉਂ ਹੈ ਉਹ ਚਲੋ ਘੜੇ ਫੇਰ ਆ ਜਾਣਗੇ ਸ਼ਾਇਦ ਹੋਰ ਚੋਲਾਵਾਂਗੇ ਸ਼ਾਇਦ ਹੋਰ ਇਕੱਠਾ ਕਰ ਲਵਾਂਗੇ ਹੁਣ ਇਹਦੇ ਪਿੱਛੇ ਰੋਣਾ ਕਿਉਂ ਇਸ ਲਈ ਫੇਰ ਕਮਾਂਗੇ ਕਿ ਜਿਹੜੀ ਜੀ ਤੁਹਾਡੇ ਹੱਥ 'ਚ ਨਹੀਂ ਉਹ ਤੂੰ ਤੁਸੀਂ ਬਚਾ ਨਹੀਂ ਸਕਦੇ ਪਰ ਜਿਹੜੀ ਜੀ ਤੁਹਾਡੇ ਹੱਥ 'ਚ ਆ ਉਹਨੂੰ ਤਾਂ ਸਮਝਦੇ ਹੋ ਕਿ ਨਹੀਂ ਹੁਣ ਆ ਚੀਜ਼ ਪਿੱਛੇ ਰੋਣਾ ਜਾਂ ਨਹੀਂ ਰੋਣਾ ਇਹ ਤਾਂ ਮੇਰੇ ਹੱਥ 'ਚ ਹੈ ਨਾ ਚੀਜ਼ ਤਾਂ ਮੇਰੇ ਹੱਥ 'ਚ ਹੁਣ ਫਰਦ ਕਰੋ ਗਲਾਸ ਟੁੱਟ ਗਿਆ ਬਰਤਨ ਟੁੱਟ ਗਿਆ ਹੁਣ ਉਹ ਤਾਂ ਮੇਰੇ ਹੱਥ 'ਚ ਨਹੀਂ ਸੀ ਉਹਨੂੰ ਬਚਾਵਾਂ ਪਰ ਹੁਣ ਮੈਂ ਇਹ ਤਾਂ ਸੋਚ ਸਕਦਾ ਕਿ ਇਹਦੇ ਪਿੱਛੇ ਰੋਣਾ ਹੈ ਜਾਂ ਫਿਰ ਮੈਂ ਅੱਗੇ ਵਧਣਾ ਹੈ ਇਹ ਹੁਣ ਤੁਸੀਂ ਦੇਖਣਾ ਹੈ ਕਿ ਬਰਤਨ ਤਾਂ ਗਿਆ ਹੈ ਪਰ ਆਪਣੀ ਖੁਸ਼ੀ ਨੂੰ ਤਾਂ ਅਸੀਂ اپنی شانتی ਨੂੰ ਤਾਂ ਅਸੀਂ ਬਚਾਈ ਸਕਦੇ ਹਾਂ ਕਿ ਨਹੀਂ ਇਸ ਲਈ ਕਿਸੇ ਚੀਜ਼ ਦਾ ਸ਼ੌਕ ਨਾ ਜ਼ਿਆਦਾ ਕਰੋ ਠੀਕ ਹੈ ਚੀਜ਼ ਨਾਲ মোহ ਹੁੰਦਾ ਪਿਆਰ ਹੁੰਦਾ ਪਰ ਉਹਦਾ ਵੀ ਲਿਮਟ ਰੱਖੋ ਠੀਕ ਹੈ ਭਾਈ 10 ਮਿੰਟ ਰੋ ਲਿਆ 10 ਮਿੰਟ ਫਿਕਰ ਕਰ ਲਈ ਪਰ ساری ਜ਼ਿੰਦਗੀ ਟੈਨਸ਼ਨ 'ਚ گزارਾਂਗੇ ਤਾਂ ਫਿਰ ਅਗਲੀਆਂ ਖੁਸ਼ੀਆਂ ਦੀ ਤਿਆਰੀ ਅਸੀਂ ਜਿੱਦਾਂ ਅਸੀਂ ਇਦਾਂ ਸਮਝ ਲੇ ਇੱਕ ਬੱਚਾ ਫੇਲ ਹੋ ਗਿਆ ਜੇ ਹੁਣ ਬੱਚਾ ਸਾਰਾ ਸਾਲ ਉਹ ਫੇਲ ਹੋ ਗਿਆ ਫੇਲ ਹੋ ਗਿਆ ਹੀ ਰੋਂਦਾ ਰਹੇ ਤਾਂ ਅਗਲੇ ਪਾਸ ਹੋਣ ਦੀ ਤਿਆਰੀ ਫਿਰ ਉਹਨਾਂ ਕਦੋਂ ਕਰਨੀ ਹੈ ਇਹ ਬੱਚਾ ਸੋਚੇਗਾ ਕਿ ਉਹਨੂੰ ਫੇਲਤਾ ਹੋ ਗਿਆ ਉਹਨੇ ਇਹਦੀ ਫਿਕਰ ਛੱਡ ਕੇ ਅਗਲੀ ਤਿਆਰੀ ਕਰਾਂਗੇ ਅੱਗੇ ਫੇਰ ਨਾ ਹੋਵਾਂ ਤਾਂ ਫਿਰ ਬੱਚਾ ਸਮਝਦਾਰ ਹੈ ਫੇ ਅਗਲੀ ਤਿਆਰੀ ਕਰੇਗਾ ਤਾਂ ਪਾਸ ਵੀ ਹੋ ਜਾਏਗਾ ਇਸ ਲਈ ਆਪਣੀ ਸੋਚ ਨੂੰ ਹਮੇਸ਼ਾ ਅੱਗੇ ਰੱਖੋ ਕਿ ਜੋ ਚਲਾ ਗਿਆ ਉਹਨੂੰ ਤਾਂ ਬਦਲ ਨਹੀਂ ਸਕਦਾ ਪਰ ਮੈਂ ਹੁਣ ਅੱਗੇ ਧਿਆਨ ਰੱਖਾਂ ਕਿ ਆਉਣ ਵਾਲਾ ਪਲ ਜਿਹੜਾ ਉਹਨੂੰ ਸੁਮਾਣਾ ਕਿ ਅਗਲੀ ਖੁਸ਼ੀ ਮੈਂ ਕਿਦਾਂ ਵਧਾ ਸਕਦਾ ਹਾਂ ਅੱਗੇ ਮੈਂ ਕਿਦਾਂ ਤਿਆਰੀ ਕਰ ਸਕਦਾ ਇਹਦਾ ਧਿਆਨ ਅੱਗੇ ਰੱਖੀਏ